ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਫੇਰ ਹਾਜ਼ਰ ਹੋ ਗਏ ਆ। ਤੇ ਭਾਊ ਲਿਆਉਂਦਾ ਤੁਹਾਡੇ ਵਾਸਤੇ ਕੱਢ ਕੱਢ ਕੇ ਨਗੀਨੇ ਨਗੀਨੇ, ਇਸ ਕਰਕੇ ਕਿ ਪਿਛਲੀ ਵੀਡੀਓ ਨੂੰ ਵੀ ਤੁਸੀਂ ਵੇਖਿਆ ਤੇ ਇਸ ਕਿੱਲੇ ਤੇ ਇੱਕ ਜਿਹੜੀ ਮੈਂਹ ਖੜੀ ਸੀ, ਉਹ ਕਰਮਾਂ ਵਾਲੀ ਕਿਹੜੇ ਘਰੇ ਸ਼ਿੰਗਾਰ ਬਣੀ ਤਾਂ ਕੀ ਕਹਿਣੇ ਮੱਝ ਸੀਗੀ। ਤੇ ਉਸੇ ਕਿੱਲੇ ਤੇ ਅੱਜ ਫੇਰ ਲਾਤੀ ਇੱਕ ਨੰਬਰ ਤੇ ਪਿਓਰ ਨੀਲੀ ਤੇ ਝੋਟੀ ਵੀ ਯਾਰ ਕੋਈ ਓੜਾ ਬੰਨਾ ਨਹੀਂ। ਇੱਥੋਂ ਲੇਵਾ ਭਾਂਡਾ ਤੁਰਦੀ ਦਾ, ਕੱਦ ਕਾਠ, ਪਾਲਣ ਸਾਂਭਣ ਵਾਲੇ ਸੱਜਣਾ ਦਾ ਵੀ ਧੰਨਵਾਦ। ਤੇ ਭਾਊ ਨੇ ਉਸ ਦਿਨ ਵੀ ਇਹ ਗੱਲ ਕਹੀ ਸੀ ਵੀ ਕੋਸ਼ਿਸ਼ ਕਰਾਂਗੇ ਵੀ ਟੌਪ ਟੌਪ ਦੀਆਂ ਝੋਟੀਆਂ ਤੇ ਟੌਪ ਟੌਪ ਦੀਆਂ ਮਹੀਆਂ ਲਿਆ ਕੇ ਘਰੇ ਵੇਚਾਂਗੇ, ਕੋਈ ਐ ਨਹੀਂ ਗੱਲ। ਵੇਖਿਓ, ਤੇ ਇਸੇ ਏਰੀਏ ਚੰਗੇ ਟਿਕਾਣੇ ਤੋਂ ਖਰੀਦੀ ਹੋਈ ਝੋਟੀ। ਤੇ ਇੱਕ ਅੱਗੇ ਆਹ ਵੇਖਿਓ, ਆਹ ਵੇ ਬਿਲਕੁਲ ਰਾਤ ਦੀ ਸੂਈ ਆ, ਗਿੱਲੇ ਨਾੜੂਏ ਨਾਲ, ਬੱਚੇ ਦਾ ਰੱਸਾ ਹਜੇ ਲੱਤ ਨਾਲ ਹੀ ਆ। ਤੇ ਝੋਟੀ ਇਹਦਾ ਵੀ ਓੜਾ ਬੰਨਾ ਨਹੀਂ, ਆਪਦੀ ਜਗ੍ਹਾ ਤੇ ਇਹ ਵੀ ਕਰਮ ਵਾਲੀ ਰਾਣੀ ਮੈਂਹ। ਇੱਕ ਅੱਗੇ ਖੜੀ, ਬੜਾ ਚੰਗਾ ਦੁੱਧ ਕਰਮ ਵਾਲੀ ਨੇ ਪਿਛਲੇ ਸੂਏ ਦਿੱਤਾ, ਗੱਲਾਂ ਬਾਤਾਂ ਹੋਈਆਂ, ਉਹ ਵੀ ਸੂਈ ਸਵਾਈ। ਤੇ ਅੱਗੇ ਆ ਗਈ ਬੂਰੀ ਤਿਲਾਂ ਵਾਲੀ ਗੱਭਣ ਝੋਟੀ ਆ, ਦੂਜਾ ਸੂਆ ਤੇ ਲੇਵੇ ਭਾਂਡੇ ਦੀ ਬੜੀ ਸੱਜਣੋ ਸਾਫ ਸੁਥਰੀ ਥੋੜਾ। ਇਹ ਵੇਖਿਓ ਬਰੀਕੀ ਹੈ ਨਾ, ਆ ਵੇਖੋ। ਬਾਕੀ ਆਪਾਂ ਚਲਾ ਚਲੂ ਕੇ ਵੇਹਣੇ ਆ ਕੇਰਾਂ, ਤੁਸੀਂ ਜੁੜੇ ਰਹੋ ਐਂਡ ਤੱਕ। ਤੁਹਾਡਾ ਵੀ ਧੰਨਵਾਦ, ਤੁਸੀਂ ਯਾਰ ਇੰਨਾ ਪਿਆਰ ਸਤਿਕਾਰ ਦਿੰਦੇ ਆ, ਇਹ ਵੀਡੀਓ ਵੇਹਣੇ ਆਪਦਾ ਟਾਈਮ ਕੱਢ ਕੇ, ਤੁਹਾਡੇ ਵੀ ਦਿਲੋਂ ਰਿਣੀ ਆ। ਤੇ ਇੱਕ ਆ ਗਈ ਅੱਗੇ ਆ, ਇਹ ਵੀ ਬਿਲਕੁਲ ਤਾਜ਼ੀ ਸੂਈ ਤੁਹਾਨੂੰ ਨਜ਼ਰ ਆਉਂਦੀ ਆ, ਕਿਉਂਕਿ ਹਜੇ ਇਹਨੇ ਜਿਹੜੇ ਪੁੜੇ ਉਹ ਵੀ ਨਹੀਂ ਚੱਕੇ, ਚੈੱਕ ਕਰ ਲਓ। ਆ ਵੇਖੋ, ਤੇ ਆ ਬੱਚੇ ਨੂੰ ਇਹਨੇ ਜਨਮ ਦਿੱਤਾ। ਤੇ ਇੱਕ ਅੱਗੇ ਵੈੜ ਬਿਲਕੁਲ ਤਿਆਰ ਹੋ ਗਈ ਆ, ਹਾਜ਼ਰ ਆ, ਲੇਵਾ ਭਾਂਡਾ ਭਰਿਆ ਹੀ। ਇਹਦੀ ਵੀ ਡਿਟੇਲ ਲਵਾਂਗੇ। ਟੋਟਲ ਅੱਜ ਤੁਹਾਨੂੰ ਮੰਨ ਕੇ ਚੱਲੋ ਵੀ ਛੇ ਐਨੀਮਲ ਵਿਖਾਉਣੇ ਆ, ਤੇ ਐਨ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਤੁਹਾਡਾ ਧੰਨਵਾਦ ਤੇ ਆਜੋ ਲਈਏ ਜਾਣਕਾਰੀ ਭਾਊ ਸੁਖਦੇਵ ਵਲਟੋਹੇ ਵਾਲੇ ਤੋਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ, ਉਹਦੀ ਮਿਹਰ ਹੈ ਅੱਜ, ਆਹ ਸ਼ੁਕਰ ਉਹਦਾ।
ਚੜ੍ਹਦੀਆਂ ਕਲਾ, ਸ਼ੁਕਰ ਆ ਦਾਤੇ ਦਾ ਹਨਾ। ਤੇ ਅੱਜ ਫੇਰ ਨਗੀਨੇ ਪੱਟੇ ਹਨਾ
ਆਹ ਇੱਕ ਆਖਿਆ ਇੱਕ ਚੰਗੀ ਲਿਆਇਆ ਕਰਨੀ, ਮੈਂ ਤਾਂ ਸਾਰੀਆਂ ਹੀ ਟੌਪ ਦੀਆਂ,
ਟੌਪ ਦੀ, ਪਰ ਪੈਸਿਆਂ ਦੇ ਹਿਸਾਬ ਨਾਲ ਹਨਾ ਆਪਦੀ ਆਪਦੀ ਜਗ੍ਹਾ ਤੇ ਸਾਰੀਆਂ ਚੰਗੀਆਂ।
ਸਾਰੀਆਂ ਚੰਗੀਆਂ, ਪਰ ਮੈਂ ਕੁਲਦੀਪ ਸਿੰਘ, ਮੈਂ ਆਪਾਂ ਨਾ ਵੀਡੀਓ ਪਾ ਕੇ ਆਪਣਾ ਮਾਲ ਉਦੋਂ ਹੀ ਵਿਕ ਜਾਂਦਾ ਤੇ ਆਪਾਂ ਨੂੰ ਉਸੇ ਲਈ ਭੱਜਣਾ ਪੈਂਦਾ, ਫਿਰ ਦੋ ਜਿਹੜਾ ਦੋ ਕੁ ਦਿਨ ਵਿੱਚੋਂ ਸੰਨ ਪੈ ਜਾਂਦਾ ਮਾਲ ਫੇਰ ਵੇਚ ਆ ਲੱਭਣਾ ਵੀ ਆ।
ਵਾਕਿਆ ਹੀ ਹਾਂ, ਬਾ ਮੈਂ ਲੱਭਣਾ ਵੀ ਆ ਹਨਾ।
ਹਾਂ ਹਾਂ।
ਤੇ ਆਪਣਾ ਐਡਰੈਸ,
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਇਹਨਾਂ ਦੋਨਾਂ ਨੰਬਰਾਂ ਤੇ ਕੋਈ ਵੀ ਸੰਪਰਕ ਕਰ ਲੇ।
ਆ ਕੋਈ ਵੀ ਕਰ ਸਕਦਾ।
ਤੇ ਅੱਜ ਫਿਰ ਡਰੈਸ ਵੀ ਚੇਂਜ ਕਰਤੀ ਮੇਰੇ ਭਾਊ ਨੇ ਹਨਾ, ਗਰਮ ਕੱਪੜੇ ਲੈ ਆਂਦੇ ਨੇ।
ਹੁਣ ਠੰਡ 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 ਹੈਗੀ ਤੇ ਹੁਣ ਬਾਹਰ ਸਾਈ ਤੜਕੇ ਜਾਣਾ ਪੈਂਦਾ ਜੀ।
ਹਾਂ, ਤੜਕੇ ਜਾਣਾ ਪੈਂਦਾ ਹਨਾ, ਕੋਈ ਚੋਣੀ ਵੀ ਪੈਂਦੀ ਆ, ਕੋਈ ਕਿਵੇਂ ਹਨਾ, ਭੱਜਣਾ ਪੈਂਦਾ।
ਆਹੋ, ਬੜੇ ਕੰਮ
ਕਹਿਣੀਆਂ ਸੌਖੀਆਂ, ਲੱਭਣੀਆਂ ਬਹੁਤ ਔਖੀਆਂ।
ਵੇਚਣੀਆਂ ਬੜੀਆਂ ਔਖੀਆਂ ਲਿਆਣ ਕੇ।
ਹਾਂ, ਤੇ ਭਾਊ ਜੀ ਇਹ ਝੋਟੀ ਤੋਂ ਹੁਣ ਸ਼ੁਰੂ ਕਰ ਲਈਏ ਤਾਂ ਸੂਆ ਮੈਂ ਨਾ ਯਾਰ ਭਾਊ ਇਹਦਾ ਲੋਕ ਦੱਸਣਗੇ ਹੁਣ ਵੀ ਵਾਕਿਆ ਕੋਈ ਚੀਜ਼ ਆ ਹਨਾ।
ਵੇਖਾ ਕੁਲਦੀਪ ਸਿੰਘ ਚੰਗੀ ਹੈ। ਆਹ
ਕਿਹੜਾ ਇਹਦੇ ਚ ਹੱਥ ਤਰਾ ਦੱਸ ਗਏ
ਕੋਈ ਇਹ ਚ ਕੋਈ ਲਾਮਾ ਵੀ ਹੈਗਾ ਕਿਸੇ ਗੱਲੋਂ ਝੋਟੀ ਹੈ?
ਨਾ। ਕਰਮਾਂ ਵਾਲੀ ਕੀ ਕਹਿਣੇ, ਪਾਲਣ ਸਾਂਭਣ ਵਾਲਿਆਂ ਨੇ ਵੀ ਦੁੱਖ
ਅਜੇ ਹਫਤਾ ਰਹਿੰਦਾ ਇਹਦਾ ਗਿਣਤੀ ਚ ਦਿਨਾਂ ਦਾ,
ਦਿਨ ਹਜੇ ਅੱਠ ਪਏ ਆ।
ਅੱਠ ਪਏ ਆ।
ਸੂਆ ਕਿਹੜਾ ਇਹ?
ਸੂਆ ਦੂਜਾ, ਚਾਰ ਦੰਦ ਕੱਟੀ ਆ,
ਸੂਆ ਦੂਜਾ ਤੇ ਮੂੰਹੋਂ ਚੌਗੀ ਹਜੇ, ਹਜੇ ਤਾਂ ਬੜੀ ਤਗੜੀ ਮੈਂ ਬਣੂਗੀ ਫਿਰ ਨਾ, ਕੋਈ ਸ਼ੱਕ ਨਹੀਂ।
ਮੂੰਹੋਂ ਚੌਗੀ ਆ। ਮੈਂ ਹੁਣ ਕੋਈ ਕਸਰ ਹੈਗੀ ਇਹ ਚ ਆਪਦੇ ਮਨ ਨੂੰ ਹੈ? ਹਾਂ
ਬੜਾ ਜਵਾਨ ਹੁਣ ਵੀ ਹੋਈ ਫਿਰਦੀ ਆ।
ਹਾਂ।
ਤੇ ਸਿਰ ਮੂੰਹ ਦੀ ਕੁਆਲਿਟੀ ਤੇ ਨੀਲੀ ਰਾਵੀ ਦੀਆਂ ਨਿਸ਼ਾਨੀਆਂ। ਤੇ ਭਾਊ ਜੀ ਫਿਰ ਇਹਨੇ ਪਹਿਲਾਂ ਨੇ ਦੁੱਧ ਕਿੰਨਾ ਇਹਦੇ ਮਾਲਕਾਂ ਨੇ ਦੱਸਤਾ ਕਿ ਝੂਠ ਮਾਰਨ ਵਾਲੀ ਗੱਲ ਹੀ ਆ?
ਕੁਲਦੀਪ ਸਿੰਘ, ਜਿਹੜਾ ਨਾ ਸਤਾਰਾਂ ਕਿਲੋ, ਸਾਢੇ ਸਤਾਰਾਂ ਕਿਲੋ ਨੇ ਪਹਿਲਾਂ ਨੇ ਦੁੱਧ ਦਿੱਤਾ ਹੈ।
ਕਰਮ ਵਾਲੀ ਨੇ ਦਿੱਤਾ ਹੋਊ।
ਭਾਊ ਨੇ ਇਹ ਗੱਲ ਆਖੀ ਆ, ਸਿਰਫ ਇਹਨੂੰ ਵੀਹ ਕਿਲੋ ਦੇਸੀ ਘਿਓ ਨੇ ਚਾਰਿਆ ਹੈ ਤੇ ਦੋ ਬੋਰੀਆਂ ਟੁਕੀਆਂ ਮਈਆਂ ਦੀ ਫੀਡ
ਹਾਂ, ਅੱਛਾ, ਇਹਨੂੰ ਵੀਹ ਕਿਲੋ ਦੇਸੀ ਘਿਓ ਚਾਰਿਆ।
ਚਾਰਿਆ ਹੈ ਤੇ ਵੀਹ ਕਿਲੋ ਦੁੱਧ ਨੇ ਜੇ ਮੇਰੀ ਝੋਟੀ ਦੇਊ ਨਾ ਦੇਊ ਤੇ ਮੈਨੂੰ ਲਾਮਾ ਦੇ ਦਿਆਂ।
ਹਾਂ, ਇੰਨੀ ਗਰੰਟੀ ਉਹਨੂੰ ਹਨਾ,
ਆਹ ਤੇ ਇਹ ਸਾਡੇ ਏਰੀਏ ਦੀਆਂ ਮਸ਼ਹੂਰ ਮੱਝਾਂ ਐ ਜਿੰਨਾ ਚ ਲਿਆਂਦੀ ਆ, ਜਿੰਨਾ ਚ ਵੀ।
ਜਿੰਨਾ ਚੋਂ ਇਹ ਕੱਢੀ ਆ। ਤੇ ਚਮੜੀ ਮਾੜੀ ਜਿਹੀ ਹਿਲਾ, ਦੇਸੀ ਘਿਓ ਖਾਦਾ ਇਹਦਾ ਮੱਲ ਦਾ ਹਨਾ।
ਹਾਂ,
ਨਹੀਂ ਠੀਕ ਆ ਯਾਰ ਭਾਊ, ਕੋਈ ਸ਼ੱਕ ਨਹੀਂ ਯਾਰ।
ਲੇਵਾ ਵੇ ਤੇ ਬਲੈਕ ਲਗਾਣੀ
ਉਹਦਾ ਵੀ ਧੰਨਵਾਦ ਆ, ਲੋਕ ਬੰਦਿਆਂ ਨੂੰ ਘਿਓ ਨਹੀਂ ਚਾਰਦੇ, ਉਹਨੇ ਮੱਝ ਨੂੰ ਚਾਰਿਆ।
ਆ ਚਾਰ ਦੇ ਸਾਡੇ।
ਹਾਂ, ਵੇਖੋ ਸੱਜਣੋ ਕੀ ਕਹਿਣੇ ਯਾਰ, ਮੇਲਾ ਲਾਈ ਫਿਰੋਗੀ ਜਿੱਥੇ ਮਰਜ਼ੀ ਖੜੀ ਕਰ ਦਿਆ ਜੋ, ਤੇ ਦੁਨੀਆ ਵੇਖਣ ਆਊਗੀ ਵੀ ਵਾਕਿਆ ਯਾਰ ਝੋਟੀ ਆ ਤੇ ਝੋਟੀ ਆ। ਵੇਖੋ ਹੈ ਨਾ ਕਿਆ ਬਾਤਾਂ, ਜਿਉਂਦੀ ਰਵੇ ਕਰਮਾਂ ਵਾਲੀ। ਕਿਹੜੇ ਘਰੇ ਦਾ ਸ਼ਿੰਗਾਰ ਬਾਨੀ ਆ, ਤੁਸੀਂ ਵੀ ਰਕਮ ਖਰਚਣੀ ਆ ਤੇ ਪਰ ਯਾਦ ਕਰੋਗੇ ਜਦੋਂ ਮੈਂ ਕਿੱਲੇ ਤੇ ਆ ਗਈ ਵੀ ਵਾਕਿਆ ਹੀ ਭਾਊ।
ਇਹ ਨੀ ਕੋਈ ਕੁਲਦੀਪ ਸਿੰਘ, ਮੈਂ ਵੇਖ ਕੇ ਨਾ ਆਣ ਕੇ ਮੂੰਹ ਜਾਂ ਮਰੂੜੂਗਾ ਵੀ ਫੋਨ ਤੇ ਯਾਰ ਹੋਰ ਵਿਖਾਈ ਦੀ ਤੇ ਹੋਰ ਨਿਕਲੀ।
ਹਾਂ, ਨਹੀਂ ਇਹ ਤਾਂ ਬਾਬੇ ਦੀ ਕਿਰਪਾ ਹੀ ਰਹੀ ਆ ਸੱਚੇ ਪਾਤਸ਼ਾਹ ਦੀ, ਗੁਰੂ ਰਾਮਦਾਸ ਦੀ ਵੀ।
ਆਹ
ਇਹ ਨਹੀਂ ਕਿਸੇ ਨੇ ਕਿਹਾ ਵੀ ਤੁਸੀਂ ਵਿਖਾਇਆ ਕੁਛ ਤੇ ਨਿਕਲਿਆ ਕੁਛ, ਜੋ ਸਾਹਮਣੇ ਕਰਦੇ ਨਾ ਸ਼ੀਸ਼ਾ ਹਰ ਪਾਸਿਓਂ ਹੀ।
ਬਸ ਜੋ ਹੈਗਾ ਉਹ ਦੱਸੋ। ਹਾਂ ਹਾਂ
ਆਪਣੀ ਕੋਸ਼ਿਸ਼ ਤਾਂ ਇਹੀ ਆ ਗਾਂਹ ਆਪਣੇ ਭੈਣਾਂ ਭਰਾ ਜਾਣਦੇ ਆ ਹਨਾ।
ਹਾਂਜੀ,
ਤੇ ਭਾਊ ਟਿੱਪਣ ਟੁੱਪਣ ਫਿਰ ਆਹ ਪੰਜ ਰੁਪਈਆਂ ਦੀ ਲਾਈ ਆ ਤੇ ਫਿਰ ਟਿੱਪਣ ਤੋਂ ਮਾੜੀ ਕਾਹਤੋਂ ਲੈਣੀ ਹਨਾ।
ਮੈਂ ਨਾ ਭਉ ਗੱਲਾਂ ਹੀ ਪਰੇ ਤੇ। ਆਹ ਨਾ ਨਾ ਲੈਣੀ ਨਹੀਂ, ਆਪਾਂ ਤਾਂ ਉਂਝ ਵੀ ਨਹੀਂ ਲੈਂਦੇ ਕੁਲਦੀਪ ਸਿੰਘ।
ਹਾਂ
ਆਪਾਂ ਤਾਂ ਮਾਸਾ ਮੈਂ ਸਸਤੀ ਵੀ ਲਈ ਆ ਨਾ, ਤੇ ਇਹ ਨਹੀਂ ਗਾ ਵੀ ਆਪਦੀ ਸਹੀ ਲੈਣੀ ਆ, ਅੱਗੋਂ ਨਾ ਰੱਬ ਨਾ ਮਾਰ ਜੇ ਆਪਦੀ।
ਹਾਂ, ਉਹ ਵੀ ਚੋਣ ਚਾਣ ਬਸ ਕਈ ਵਾਰੀ ਹੋ ਨਾ ਜਾਵੇ।
ਹਾਂ
ਨਹੀਂ ਠੀਕ ਆ ਜੱਟਾ, ਕੋਈ ਸ਼ੱਕ ਨਹੀਂ ਯਾਰ ਭਾਊ ਕਰਮਾਂ ਵਾਲੀ ਨੂੰ ਹਨਾ।
ਹਾਂ ਹਾਂ।
ਕੀ ਕਹਿਣੇ ਆ, ਨਗੀਨਾ ਵੀ ਕਹਿ ਦਈਏ ਤੇ ਦੋ ਰਾਇਆਂ ਨਹੀਂ ਹਨਾ।
ਨਾ
ਤੇ ਤੇ ਭਾਊ ਜੀ ਫਿਰ ਆਪਾਂ ਮੰਨ ਲਓ ਵੀ ਬੜੀ ਸਿਫਤਯੋਗ ਚੀਜ਼ ਲਿਆਂਦੀ ਆ ਹਨਾ, ਐ ਬਸ ਵੀ ਨੀਂਦਰ ਆਉਣ ਵਾਲੀ ਗੱਲ ਹਨਾ, ਐਡੀ ਚੰਗੀ ਝੋਟੀ ਆ।
ਨੀਂਦਰ ਆਉਣ ਵਾਲੀ। ਹਾਂ,
ਤੇ ਇਹਦਾ ਮੁੱਲ ਕੀ ਰੱਖਾਂਗੇ ਆਪਾਂ ਸਿਫਤ?
ਮੁੱਲ ਨਾ ਕੁਲਦੀਪ ਸਿੰਘ ਆਪਾਂ ਮੈਂ ਲੈਂਦਾ ਆਪਾਂ ਨੇ ਤਾਂ ਬੰਦਾ ਏਡੀ ਮੈਂ ਵੇਚਣ ਵਾਲਾ ਹੀ, ਤੇ ਇਹ ਆਪਾਂ ਨਾ ਮੁੜ ਕੇ ਮੁੱਲ ਜਿਹਾ ਨੰਗਾ ਹੁੰਦਾ ਕਰਾਂਗੇ ਆਪਾਂ ਮੁੱਲ ਦੋ ਲੱਖ ਅੰਦਰ, ਇਹ ਨਹੀਂ ਸਾਢੇ ਤਿੰਨ ਕਰਨਾ ਤਿੰਨ ਕਰਨਾ, ਦੋ ਲੱਖ ਅੰਦਰ ਕਰਾਂਗੇ ਤੇ ਦੇ ਦਾਂਗੇ, ਮੈਂ ਫੋਨ ਤੇ ਮੁੱਲ ਕਰਾਂਗੇ।
ਠੀਕ ਆ, ਠੀਕ ਆ। ਮੁੱਲ ਇਹਦਾ ਫੋਨ ਤੇ ਕਰਾਂਗੇ ਵੀ ਕੋਈ ਵੇਚਣ ਵਾਲਾ ਲੈਂਦਾ ਤੇ ਉਹ ਗਾਂਹ ਆਪਦੀ ਵੇਚਣੀ ਹੁੰਦੀ ਉਹਨੇ ਤੇ ਫਿਰ ਨੰਗੀ ਹੋ ਜਾਂਦੀ ਆ।
ਆਪਣੀ ਵੇਚਣੀ ਹੁੰਦੀ ਮੁੜ ਕੇ ਨੰਗੀ ਹੋ ਜਾਂਦੀ।
ਓਕੇ, ਕੋਈ ਚੱਕਰ ਨਹੀਂ, ਐਡੀ ਮੈਂ ਦਾ ਤੂੰ ਮੁੱਲ ਫੋਨ ਤੇ ਵੀ ਕਰ ਲਈ, ਕੋਈ ਚੱਕਰ ਨਹੀਂ ਹਨਾ, ਵੀ ਵਾਕਿਆ ਹੀ ਕੋਈ ਸ਼ੱਕ ਨਹੀਂ।
ਹਾਂ ਆ ਕਰਾਂਗੇ ਫੋਨ ਤੇ।
ਠੀਕ ਆ, ਨਹੀਂ ਓਕੇ ਆ, ਕੋਈ ਚੱਕਰ ਹੀ ਨਹੀਂ। ਵੇਖੋ
ਵੀਹ ਕਿਲੋ ਦੁੱਧ ਨਾਲ ਦੇ ਵੀ ਇਸ ਗੱਲ ਦੀ ਗਰੰਟੀ ਆਪਣੀ।
ਨਹੀਂ ਭਾਊ ਕੋਈ ਸ਼ੱਕ ਨਹੀਂ, ਜੇ ਐਡੀ ਮਿਹਣੇ ਨਾਲ ਦੁੱਧ ਦਿੱਤਾ ਤੇ ਫਿਰ ਦੇਊ ਕਿਹੜੀ ਹਨਾ, ਦੇਊਗੀ ਕਿਹੜੀ ਫਿਰ?
ਆ ਦੇਊਗੀ ਦੇਊ ਵੇ ਗਾਹ ਚੱਡਾ ਵੇ ਸ਼ਾਹ ਧੁੰਨੀ ਤੋਂ ਲੈ ਕੇ ਸਾਰਤੀ ਕਿ ਮੈਂ ਪਰੀ ਪਈ ਤੇ ਅਜੇ ਮੈਂ ਸ਼ਹਿਤ ਆਉਂਦਾ ਜੇ ਥਣਾ 'ਚ
ਧੁੰਨੀ ਤੋਂ, ਧੁੰਨੀ ਤੋਂ ਤੇ ਹਜੇ ਦਿਨ ਲੈਂਦੀ ਆ। ਆ ਨਾ ਤੁਹਾਨੂੰ ਜੇ ਕਿਤੇ ਵੀਡੀਓ 'ਚ ਸਿੰਗ ਮਾੜੇ ਮੋੜ ਖੁੱਲੇ ਲੱਗ ਜਾਣ ਤੇ ਪਰ ਜਦੋਂ ਕੋਲੇ ਆ ਕੇ ਵੇਖੋਗੇ ਤਾਂ ਉਦੋਂ ਇਹ ਵੀ ਤੁਹਾਡੇ ਪਸੰਦ ਆਉਣੇ ਆ ਕਿ ਸਿੰਗ ਨੇੜੇ ਹੀ ਆ। ਵੇਖੋ ਧੁੰਨੀ ਤੋਂ ਲੇਵਾ ਪੂਰਾ ਧੁੰਨੀ ਤੋਂ ਸ਼ੁਰੂ ਆ, ਵਾਕਿਆ ਹੀ।
ਵੇ।
ਨਹੀਂ ਭਾਊ ਕੋਈ ਸ਼ੱਕ ਨਹੀਂ ਆ, ਬੜਾ ਨਗੀਨਾ ਲਿਆਂਦਾ ਹੀ ਪੱਟ ਕੇ ਭਾਊ। ਚੱਲ ਅੱਜ ਪੈਸੇ ਖਰਚੇ ਆਪਾਂ ਤੇ ਪਰ ਕਈ ਵਾਰੀ ਪੈਸੇ ਖਰਚ ਕੇ ਵੀ ਇਹੋ ਜਿਹੀ ਮੈਂ ਨਹੀਂ ਲੱਭਦੀ ਹਨਾ।
ਹਾਂ, ਨਹੀਂ ਲੱਭਦੀ।
ਕਈ ਬੰਦੇ ਜੇਬ 'ਚ ਪੈਸੇ ਪਾਈ ਫਿਰਦੇ ਆ ਵੀ ਲੱਭ ਦਿਓ।
ਦਿਲ ਕੁਲਦੀਪ ਸਿੰਘ ਦਿਲ ਵੀ ਲੈਣਾ ਪੈਂਦਾ ਇੱਕ।
ਹਾਂ, ਦਿਲ ਵੀ ਵੱਡਾ ਕਰਨਾ ਪੈਂਦਾ।
ਹਾਂ,
ਤੇ ਭਾਊ ਆਹ ਝੋਟੀ ਫਿਰ
ਇਹ ਦੂਜਾ ਸੂਆ ਕੁਲਦੀਪ ਸਿੰਘ ਛੇ ਦੰਦ ਏ।
ਛੇ ਦੰਦ ਇਹ ਵੀ।
ਹਾਂ, ਰਾਏ ਤੜਕੇ ਚਾਰ ਵਜੇ ਦੀ ਸੂਈ ਆ, ਇਹਨੂੰ ਬੱਚੇ ਬੁੱਚੇ ਨੂੰ ਲਿਆ ਕੇ ਤਿੰਨ ਕਿੱਲੋ ਚੋਇਆ ਇਹਦੇ ਥੱਲੇ, ਆਂ ਜੇਰ ਜਰ ਵਧੀਆ, ਮਗਰ ਕੱਟੀ।
ਠੀਕ ਆ, ਠੀਕ ਆ, ਜੇਰ ਜੂਰ ਓਕੇ ਪੈ ਗਈ, ਮਗਰ ਕੱਟੀ। ਤੇ ਇਹ ਝੋਟੀ ਨੇ ਪਹਿਲਾਂ ਨੇ ਦੁੱਧ ਕਿੰਨਾ ਕੁ ਦਿੱਤਾ?
ਤੇਰਾਂ ਕਿਲੋ ਦਿੱਤਾ ਕੁਲਦੀਪ ਸਿੰਘ।
ਕੱਢ ਬਾਹਰ ਇਹਨੂੰ ਵੀ,
ਐਤਕੀ ਝੋਟੀ ਦੁੱਧ ਦੇ ਜੇ ਚੌਦਾਂ ਕਿਲੋ ਦੁੱਧ ਦੇ ਜੇ ਪੰਦਰਾਂ ਕਿਲੋ ਆ ਸਾਹ ਮਗਰੇ ਦੀ
ਇਹਨਾਂ ਦੇ ਦੂਗੀ ਝੋਟੀ, ਕੋਈ ਸ਼ੱਕ ਨਹੀਂ। ਝੋ ਬਾਕੀ ਹਜੇ ਪੁੜੇ ਨਹੀਂ ਇਹਨੇ ਚੱਕੇ, ਕੱਟੀ ਤੋਂ ਤਾਂ ਪਾਸੇ ਨਹੀਂ ਹੁੰਦੀ।
ਨਾ ਨਾ ਬੱਚੇ ਦਾ ਬੜਾ ਕਰਦੇ।
ਚੱਲ ਪੁੱਤ ਚੱਲ, ਕਰਾ ਤੋਰ ਚੱਕ। ਬਹੁਤ ਸ਼ਾਨਦਾਰ ਝੋਟੀ ਆ ਸੱਜਣੋ, ਐਨ ਫੱਟੀ ਵਰਗੀ ਪਈ ਆ ਉੱਤੋਂ ਤੇ ਇਹ ਵੀ ਮੱਲਾਂ ਵਰਗੀ ਆ। ਤੋਰਾ ਵੇਖੋ ਝੋਟੀ ਦਾ ਕੀ ਕਹਿਣੇ, ਆਏ ਹਾਏ ਕਿਆ ਬਾਤ, ਬਹੁਤ ਸ਼ਾਨਦਾਰ ਤੋਰਾ। ਤੇ ਲੇਵਾ ਭਾਂਡਾ ਲੱਗਾ ਗਾਂ ਅਮਰੀਕਨ ਵਾਲਾ ਹੀ, ਬੜੀ ਪਸੰਦਯੋਗ ਚੀਜ਼ ਆ। ਤੇ ਵੇਖਿਓ ਇੱਥੋਂ ਥੋੜਾ ਜਿਹਾ ਚਾਨਣ ਪਊਗਾ, ਉਦੋਂ ਗਾਂਹ ਲੇਵਾ ਚੈੱਕ ਕਰਿਓ ਇਹਦਾ। ਇਹ ਇਹ ਆਹ ਵੇਖੋ ਹੈ ਨਾ ਕਿਆ ਬਾਤਾਂ ਵਾਲੀ। ਤੇ ਭਾਊ ਜੀ ਚੋਣ ਚਾਣ
ਚੋਣ ਤਾਂ ਦੀ ਮੈਨੂੰ ਹੀ ਲੱਗਾ, ਚੋਣ ਤਾਂ ਸਾਰੀਆਂ ਮਈਆਂ ਦੇ ਹੱਥ ਨਾਲ ਆ
ਹਨਾ ਬੜੀ ਖਰੀ ਹੋ ਗਈ, ਥਣ ਬੜਾ ਕੰਮ ਦਾ ਲੱਗਾ। ਤੇ ਮਗਰ ਆ ਗਈ ਇਹਦੇ ਕੱਟੀ।
ਮਗਰ ਕੱਟੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਇੱਕ ਪੰਜ ਕੁਲਦੀਪ ਸਿੰਘ।
ਇਹਦੀ ਡਿਮਾਂਡ ਇੱਕ ਪੰਜ ਤੇ ਮੌਕੇ ਤੇ ਮਾਨਤਾਨ ਯੈਸ ਨੋ ਜੀ ਕਰ ਦਈਏ ਕਿ ਨਹੀਂ?
ਹਾਂ, ਕਰ ਦਗੇ ਜਿੰਨੇ ਦੀ
ਕਿੰਨੇ ਦੀ ਕਰਦੇ ਬੋਲ? ਹਜੇ ਪੁੜੇ ਚੱਕੇ ਨਹੀਂ ਵਿਚਾਰੀ ਨੇ, ਹਨਾ?
ਨਾ, ਪੂਰੇ ਲੱਖ ਦੀ ਦੇ ਦਗੇ ਕੁਲਦੀਪ ਸਿੰਘ।
ਤੇ ਨਹੀਂ, ਓਕੇ ਆ, ਕੋਈ ਸ਼ੱਕ ਨਹੀਂ ਵਾਕਿਆ।
ਹਾਂ, ਕੱਟੀ ਦਿਹਾੜੀ ਸੂਚ ਆਈ ਆ, ਬੜੀ ਝੋਟੀ ਸੁਥਰੀ।
ਹਾਂ, ਨਹੀਂ, ਝੋਟੀ ਬੜੀ ਸ਼ਾਨਦਾਰ ਆ, ਕੋਈ ਸ਼ੱਕ ਨਹੀਂ।
ਇਹ ਨਾ ਆ ਪੂਰੇ ਲੱਖ ਦੀ, ਰਾਤੀ ਬਹਿਣ ਵਾਤਰ ਹੋ ਗਈ।
ਪੂਰੇ ਲੱਖ ਦੀ ਅਮਰੀਕਨ ਗਾਂ ਹੀ ਆ।
ਆਹ
ਬੜਾ ਲੇਵਾ ਲੱਗਾ ਸੱਜਣੋ, ਮੈਂ ਨੇੜ ਤੋਂ ਤੁਹਾਨੂੰ ਚੈੱਕ ਕਰਾਉਣਾ। ਐ ਨਾ ਕੋਈ ਸਿਫਤ ਕਰਤੀ ਇਹਦੀ, ਬੜੀ ਸ਼ਾਨਦਾਰ ਕੱਟੀ ਆ, ਗੱਠ ਵਾਂਗੂ ਲੇਵਾ। ਤੇ ਆਹ ਗਾਂ ਨੂੰ ਵੀ ਵੇਖੋ, ਇਹਦੇ ਥਾਂ ਲੇਵੇ ਦੀ ਕੁਆਲਿਟੀ, ਬਰੀਕੀ ਬਰੂਕੀ ਵੇਖੋ, ਕਿੱਡੀ ਪਾਵਰ ਵਾਲਾ ਥਾਂ ਲੱਗਿਆ ਕਰਮ ਵਾਲੀ ਨੂੰ। ਤੇ ਮਗਰ ਵੀ ਕੱਟੀ ਤੇ ਪੂਰੇ ਲੱਖ ਦੀ।
ਪੂਰੇ ਲੱਖ ਦੀ।
ਤੇ ਭਾਊ ਜੀ ਹਾਂ ਮੈਂ
ਇਹ ਤੀਜਾ ਸੂਆ ਸੂਈ ਕੁਲਦੀਪ ਸਿੰਘ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤੀ ਤੀਜਾ ਸੂਈ ਆ ਤੇ ਹੈ ਜੈਡ ਬਲੈਕ ਹੀ ਨਹੀਂ ਹਨਾ, ਦੋ ਕਵਾਲ ਹੈਗੇ ਥੱਲੇ।
ਆਹ ਸਾਰੀ ਕਾਲੀ ਇੱਕ ਰੰਗ। ਹਾਂ,
ਤੇ ਕੱਢੀਏ ਖਾਂ ਬਾਹਰ ਇਹਨੂੰ ਵੀ। ਇਹ ਇਹਦੇ ਥੱਲੇ ਕਿੰਨਾ ਦੁੱਧ, ਕਿੰਨੇ ਚਿਰ?
ਦੁੱਧ ਜਿਹੜਾ ਕੁਲਦੀਪ ਸਿੰਘ, ਦੁੱਧ ਆਊ ਸਾਢੇ ਚੌਦਾਂ ਚੌਦਾਂ ਕਿਲੋ, ਤੇਰਾਂ ਕਿਲੋ ਦੀ ਗਾਰੰਟੀ ਨੇ, ਜਿਹੜਾ ਮਰਜ਼ੀ ਲੈ।
ਹਾਂ, ਤੇਰਾਂ ਕਿਲੋ ਦੁੱਧ ਗਾਰੰਟੀ ਵਾਲਾ ਇਹਦੇ ਕੋਲੇ ਹਾਜ਼ਰ।
ਹਾਂ, ਜਦ ਤੇ ਚਵਾਈ ਹੱਦੋਂ ਹੀ ਚੰਗੀ।
ਤੇ ਸੂਈ ਕਿੰਨੇ ਦਿਨਾਂ ਦੀ ਹੈ?
ਸੂਈ ਕੋਈ ਅੱਠਾਂ ਸੱਤਾਂ ਦਿਨਾਂ ਦੀ।
ਹਫਤੇ ਦੀ ਸੂਈ।
ਹਾਂ, ਚੰਗੀ।
ਓਕੇ। ਤੇ ਵਿਰਲ ਵੁਰਲ ਬੜੀ ਲਈ ਫਿਰਦੀ ਆ,
ਮੈਂ ਨਾ ਬਾਤੀ ਮੈਂ ਚੰਗੀ ਕੁਲਦੀਪ,
ਕਰਤੂਤ ਚੰਗੀ ਆ।
ਜਿੱਡੀ ਸਲਾਉਤ ਕਰਕੇ ਓਡੀ ਚੰਗੀ।
ਠੀਕ ਆ। ਤੇ ਚਵਾਈ ਤੈਨੂੰ ਐਂ ਦੀ ਹੋਣੀ ਮੈਨੂੰ ਲੱਗੇ
ਮੈਂ ਨਾ ਰੂੰ ਵਰਗੀ
ਨਹੀਂ। ਠੀਕ ਆ। ਵੇਖੋ ਸੱਜਣੋ, ਬਣੀ ਨਾ ਕੁਆਲਿਟੀ। ਤੇ ਬੱਚਾ ਇਹਦੇ ਕੋਲੇ ਸ਼ਾਹ ਜੀ ਕੱਟਾ।
ਕੱਟਾ ਕੱਟਾ,
ਹਫਤੇ ਤੋਂ ਦਸਾਂ ਦਿਨਾਂ ਦੀ ਸੂਈ ਥੱਲੇ ਤੇਰਾਂ ਕਿਲੋ ਦੁੱਧ ਮੰਨ ਕੇ ਕੋਈ ਵੀ ਸੱਜਣ ਲੈ ਲੇ।
ਕੋਈ ਵੀ ਸੱਜਣ ਲੈ ਜੇ, ਚੋਣ ਇੱਕ ਨੰਬਰ, ਅਗਲੇ ਨਾਲ ਅਗਲਾ ਬਰਾਬਰ।
ਤੇ ਚੋਣ ਇੱਕ ਨੰਬਰ।
ਮੈਂ
ਠੀਕ ਆ। ਇਹਦਾ ਰੇਟ ਫਿਰ ਭਾਊ ਜੀ
ਰੇਟ ਪਚਾਨਵੇਂ ਹਜ਼ਾਰ ਰੁਪਇਆ,
ਨੱਬੇ ਤੇ ਪੰਜ ਪਚਾਨਵੇਂ ਹਜ਼ਾਰ ਰੁਪਈਆ ਦੀ ਡਿਮਾਂਡ,
ਬਾਨਵੇਂ ਹਜ਼ਾਰ ਦੀ ਕੁਲਦੀਪ ਸਿੰਘ ਦੇ ਦਾਂਗੇ।
ਬਾਨਵੇਂ ਹਜ਼ਾਰ ਦੀ ਦੇ ਦਈਏ।
ਆਹ ਬਹੁਤ ਚੰਗੀ, ਮੈਂ ਘਰ ਰੱਖਣ ਵਾਲੀ ਮੈਂ ਆ।
ਤੇ ਦੁੱਧ ਬਹੁਤ ਚੰਗਾ, ਮੈਂ ਵੀ ਚੰਗੀ ਨਹੀਂ, ਓਕੇ ਰਿਪੋਰਟ ਆ ਹਨਾ, ਕੋਈ ਸ਼ੱਕ ਨਹੀਂ ਭਾਊ ਜੀ, ਕੋਈ ਸ਼ੱਕ ਹੀ ਨਹੀਂ, ਟੌਪ ਦੀਆਂ ਚੀਜ਼ਾਂ। ਤੇ ਆ ਆ ਗਈ ਬੂਰੀ,
ਇਹ ਬੂਰੀ ਤਿਲਾਂ ਵਾਲੀ।
ਤਿਲਾਂ ਵਾਲੀ ਬੂਰੀ, ਕਰਮਾਂ ਵਾਲੀ ਹਨਾ।
ਹਾਂ, ਪਹਿਲਾਂ ਦਾ ਬਾਰਾਂ ਕਿਲੋ ਦਾ ਰਿਕਾਰਡ ਆ ਇਹਦਾ, ਦੂਜੇ ਸੂਏ ਗੱਬਣ।
ਇਹਦਾ ਦੇਣ ਇਹ ਕਿੰਨੇ ਲੈ ਜੂ?
ਦਿਨ ਅਜੇ ਦਾ ਛੇ ਹੀ ਹੁੰਦਾ ਮਾੜਾ ਮਾੜਾ।
ਹਜੇ ਤਾਂ ਕੋਈ ਵਾਈ ਤਾਈ ਨਹੀਂ, ਦਸ ਦਿਨ ਲੈ ਜੂ।
ਆਹ ਅਜੇ ਅੱਠ ਦਿਨ ਦਸ ਦਿਨ ਲੈ ਜੂਗੀ, ਥੱਲੇ ਪੰਡਾ ਹੀ ਪਾ ਦੂ
ਲੇਵਾ ਬੜਾ ਬਣਾ, ਕੁਆਲਿਟੀ ਚੰਗੀ, ਸਿੰਗ ਜੈਵਾਂ ਨਾਲ ਹਨਾ।
ਵੇ। ਆ
ਕੱਢੀ ਬਾਹਰ ਇਹਨੂੰ। ਸੂਆ ਦੂਜਾ, ਭਾਰ ਤੇ ਥਣਾ ਲੋ ਤਾਂ ਬੇਫਿਕਰੀ।
ਸੁਬਾ ਦੂਜਾ। ਉਹ ਉਹ ਤਾਂ ਗਰੰਟੀ ਆਪਣੀ ਭਾਰ ਦੀ,
ਹਾਂ, ਉਹ ਤਾਂ ਆ ਕੇ ਵੇਖ ਲੇ ਅਗਲਾ।
ਭਾਰ ਦੀ ਗਰੰਟੀ
ਜਚੀ ਚੀਜ਼ ਹੀ ਲੈਣੀ ਭਾਊ ਜਿਹਨੇ ਲੈਣੀ, ਆਪਦੀ ਜਚੀ ਲੈਣੀ ਆ।
ਹੈ। ਹਾਂ,
ਬਾਕੀ ਝੋਟੀ ਚੰਗੀ ਆ।
ਸਾਰੀ ਸੁਥਰੀ।
ਹਾਂ, ਥਾਣ ਬੜਾ ਚਵਾਈ ਵਾਲਾ ਲੱਗਾ ਜੀ।
ਆ
ਬੂਰੀ ਦੇ ਸ਼ੌਕੀਨਾਂ ਲਈ ਖਾਸ ਸੁਨਹਿਰੀ ਬੂਰੀ, ਗੋਲਡਨ ਬੂਰੀ ਜਿਹਨੂੰ ਕਹਿ ਦਈਏ।
ਖਾਸ ਬੜੇ ਭੈਣਾਂ ਭਰਾ ਹੈਂ ਹਾਂ, ਬੜੇ ਭੈਣਾਂ ਭਰਾਵਾਂ ਦੇ ਫੋਨ ਆਏ, ਸਾਨੂੰ ਬੂਰੀ ਲੱਭ ਕੇ ਦੇ।
ਠੀਕ ਆ ਵੀ ਬੂਰੀ ਨਹੀਂ, ਸਹੀ ਗੱਲ, ਚੰਗੀ ਆ ਝੋਟੀ, ਰਾਸ਼ਨ ਖਾ ਪੀ ਕੇ ਬਣ ਜਾਣੀ ਟੌਪ ਦੀ, ਹਨਾ। ਤੇ ਬਾਕੀ ਚਾਰੂ ਬਹੁਤ ਹੋਊਗੀ, ਇਹ ਢਿੱਡ ਭਰੀ ਖੜੀ ਆ, ਹਨਾ।
ਚਾਰੂ ਬੜੀ। ਹਾਂ
ਇਹਦਾ ਰੇਟ ਭਾਊ ਜੀ?
ਕੁਲਦੀਪ ਸਿੰਘ, ਮੁੱਲ ਨੱਬੇ, ਪਚਾਸੀ ਦੀ ਹਾਂ ਨਹੀਂ।
ਹਾਂ, ਮੁੱਲ ਕਰਦੇ ਇਹਦਾ ਆਪਾਂ ਨੱਬੇ ਹਜ਼ਾਰ ਰੁਪਈਆ ਤੇ ਪਚਾਸੀ ਹਜ਼ਾਰ ਦੀ ਹਾਂ ਨਾ।
ਹਾਂ
ਤੇ ਚੱਲ ਆਏ ਭੈਣ ਭਰਾ ਦਾ ਮਾਨ ਤਾਨ ਤਾਂ ਫਿਰ ਵੀ ਕਰਨਾ ਹੀ ਪੈਂਦਾ, ਹਨਾ।
ਹਾਂ, ਉਹ ਕਰਨਾ ਹੀ ਪੈਂਦਾ, ਕਰਨਾ ਹਾਂ ਕਰਨਾ ਹੀ ਪੈਂਦਾ।
ਤੇ ਗੋਲਡਨ ਬੂਰੀ ਆ ਗਈ ਇਹ, ਬਹੁਤ ਝੋਟੀ ਚੰਗੀ ਆ ਸੱਜਣੋ।
ਹਾਂ,
ਮੁੱਲ ਨੱਬੇ ਤੇ ਪਚਾਸੀ ਹਜ਼ਾਰ ਦੀ। ਤੇ ਇੱਕ ਭਾਊ ਜੀ ਆ ਆ ਗਈ ਅੱਗੇ, ਕਦੋਂ ਸੂਈ?
ਇਹ ਵੀ ਤੜਕੇ ਦੀ ਸੂਈ ਕੁਲਦੀਪ ਸਿੰਘ।
ਇਕੱਠੀਆਂ ਹੀ ਅੱਗੋਂ ਪਛੜ,
ਆਹ ਆਹ ਇਹਦਾ ਮਗਰ ਕੱਟਾ, ਇਹਦੇ ਕੱਟਾ ਆ ਭੀਮ ਦਾ ਕੱਟਾ ਇਹਦੇ ਮਗਰ।
ਉਹਦੇ ਕੱਟੀ ਆ, ਇਹਦੇ ਕੱਟਾ ਇਹਦੇ।
ਆਹੋ,
ਤੇ ਸੂਆ ਕਿਹੜਾ ਇਹ?
ਸੂਆ ਤੀਜਾ ਮੈਂ ਸੂਈ।
ਠੀਕ ਆ, ਤੀਜਾ ਸੂਆ ਸੂਈ ਆ।
ਹਾਂ,
ਤੇ ਦੂਜੇ ਸੂਏ ਦੁੱਧ
ਦੁੱਧ ਇਹਨੇ ਬਾਰਾਂ ਤੇਰਾਂ ਕਿਲੋ ਦਿੱਤਾ ਕੁਲਦੀਪ ਸਿੰਘ।
ਬਾਰਾਂ ਤੇਰਾਂ ਕਿਲੋ ਦੁੱਧ ਇਹਨੇ ਦਿੱਤਾ।
ਅਜੇ ਮੈਂ ਦੋ ਦੋ ਵਾਰਾਂ ਬੱਚਾ ਲੈ ਗਿਆ ਸੀ ਤੇ ਚਵਾਈ ਚੂਈ ਹੋ ਗਈ ਮੈਂ ਚੰਗੀ।
ਅੱਛਾ, ਨਹੀਂ ਠੀਕ ਆ, ਹਨਾ।
ਹਾਂ,
ਥਣ ਬੜਾ ਕੰਮ ਦਾ,
ਸਾਰੀ ਮੈਂ ਕੰਮ ਦੀ ਕੁਲਦੀਪ ਤਾਂ ਇਹ ਜਦੋਂ ਦਿਹਾੜੀ ਸੋਇਆ ਡੰਗਰ ਹੁੰਦਾ ਹੀ।
ਕੇਰਾਂ ਤਹਿ ਚ ਆ ਗਈ, ਆਉਂਦਾ ਹੀ ਆਉਂਦਾ, ਹਫਤਾ ਲੱਗ ਜਾਂਦਾ ਭਾਊ ਪੱਠੇ ਪੁੱਠੇ ਚੱਕਦੇ ਹੀ, ਹਨਾ।
ਹਾਂ,
ਨਹੀਂ ਸਹੀ ਆ। ਤੇ ਚੋਣ ਸੌ ਦੀ ਸੌ ਨਿਕਲੀ
ਮੈਂ ਨਾ ਚੋਣ ਤਾਂ ਇਹ ਨਾ ਕੁਲਦੀਪ ਸਿੰਘ ਐਡੀ ਕਿਤੇ ਅੰਤੀ ਕੋਈ ਨਹੀਂ।
ਵੀ ਇੰਨੀ ਪੋਲੀ ਨਿਕਲੀ।
ਹਾਂ,
ਥਣ ਕੰਮ ਦਾ, ਹਨਾ, ਮੈਂ ਦਾ। ਤੇ ਮਗਰ ਆ ਗਿਆ ਕੱਟਾ, ਵਾਕਈ ਮੋਟੀ ਮੋਟੀ ਧਾਰ, ਹਨਾ। ਨੇ
ਕੱਟਾ ਤਾਂ ਵੇਖ ਕੇ ਚਵਾ ਤਾਂ ਦਹੀਂ ਚੰਗਾ।
ਹਾਂ, ਬਾਹਲੀ ਪੋਲੀ ਆ, ਹਨਾ।
ਹਾਂ,
ਇਹ ਕਿੰਨੇ ਦੀ ਦੇਣੀ ਆ?
ਇਹ ਕੁਲਦੀਪ ਸਿੰਘ ਅੱਸੀ ਹਜ਼ਾਰ ਚ ਦੋ ਹਜ਼ਾਰ ਮਾਨ, ਅਠੱਤਰ ਹਜ਼ਾਰ ਦੀ।
ਅਠੱਤਰ ਹਜ਼ਾਰ ਦੀ। ਤੇ ਦੁੱਧ ਪੀਣ ਵਾਲੇ ਨੂੰ ਮਾੜੀ ਤਾਂ ਨਹੀਂ, ਬਾਰਾਂ ਕਿਲੋ ਗਿਆਰਾਂ ਦੁੱਧ ਦੇਈ ਜਾਣਾ ਨੇ, ਹਨਾ, ਆਰਾਮ ਨਾਲ।
ਬਹੁਤ ਬਹੁਤ ਜ਼ਿਆਦਾ, ਬਹੁਤ ਚੰਗੀ, ਬਹੁਤ ਚੰਗੀ।
ਅਠੱਤਰ ਹਜ਼ਾਰ ਦੀ।
ਅਠੱਤਰ ਹਜ਼ਾਰ ਦੀ, ਸਤੱਤਰ ਦੀ ਦੇ ਦੇਗੇ ਹਜ਼ਾਰ ਹੋ ਛੱਡ ਹੈ, ਤਿੰਨ ਘੱਟ ਅੱਸੀ।
ਨਹੀਂ ਠੀਕ, ਸਤੱਤਰ ਹਜ਼ਾਰ ਦੀ, ਤਿੰਨ ਘੱਟ ਅੱਸੀ, ਲੁੱਟ ਲਓ ਮੇਲਾ।
ਚੋਣ ਇੱਕ ਨੰਬਰ
ਨਹੀਂ ਸਹੀ ਆ, ਕੋਈ ਸ਼ੱਕ ਨਹੀਂ। ਤੇ ਬੂਰੀ ਵੀ ਓਕੇ।
ਤੇ ਗਾਂ ਗਾਂ
ਤੇ ਅੱਗੇ ਗਾਂ ਵੀ ਵਿਖਾਉਣੀ। ਤੇ ਭਾਊ ਜੀ ਇਹ ਵੈੜ ਸੂਆ ਕਿਹੜਾ ਸੂਗੀ?
ਇਹ ਦੂਜਾ ਸੂਆ।
ਇਹ ਦੂਜਾ ਸੂਆ ਸੂਗੀ।
ਹਾਂ,
ਤੇ ਪਹਿਲਾਂ ਦਾ ਦੁੱਧ ਆ ਇਹਦੇ ਮਾਲਕਾਂ ਨੇ ਦੱਸਿਆ, ਕੱਢੀ ਬਾਹਰ ਇਹਨੂੰ ਵੀ।
ਵੀਹ ਕਿਲੋ ਦਾ ਰਿਕਾਰਡ ਹੈ। ਹਾਂ,
ਤੇ ਦਿਨ ਲੈ ਜੂ ਹਫਤਾ ਹਜੇ ਵੀ, ਬੜੀ ਬਣੂਗੀ, ਬਣੂ ਬੜੀ, ਹਨਾ, ਚੰਗੀ।
ਅਜੇ ਲੈ ਜੂ ਦੋ ਚਾਰ ਦਿਨ। ਸਾਰੀ ਚੰਗੀ, ਭਲਾ ਭਲਾ ਜਿਹਾ ਪਾ ਦਈਏ।
ਹਾਂ, ਤੇ ਵੇਲ ਵੀ ਚੰਗੀ ਤੇ ਕੱਦ ਵੀ ਚੰਗਾ, ਤੇ ਬਾਕੀ ਕ੍ਰੋਸ ਅੰਗ,
ਹਾਂ, ਸਾਰਾ ਸਿਆਲ ਆਨੰਦ ਦੇਊਗੀ, ਜਿਹੜਾ ਲੈ ਗਿਆ ਸਾਰਾ ਸਿਆਲ ਆਨੰਦ ਨਾਲ ਚਊਗਾ।
ਹਨਾ। ਹਾਂ ਵਾਕਈ ਕੋਈ ਸ਼ੱਕ ਨਹੀਂ ਇਹਦੇ 'ਚ, ਘਾਟੇ ਬੰਦੀ ਸੌਦਾ ਕੋਈ ਨਹੀਂ,
ਨਾ
ਲਾਭਦਾਇਕ ਰਹੂਗੀ ਆਪਾਂ ਨੂੰ ਸੱਜਣੋਂ ਮੁੱਲ ਦੇ ਹਿਸਾਬ ਨਾਲ ਵੀ। ਤੇ ਇਹਦਾ ਰੇਟ ਕਿੰਨਾ ਕੁ ਕਰੀਏ?
ਪੰਜਾਹ ਤੇ ਦੋ ਹਜ਼ਾਰ ਵਿੱਚੋਂ ਛੱਡ ਦੇ, ਅੜਤਾਲੀ ਹਜ਼ਾਰ ਦੀ, ਜਿਹੜਾ ਲੈ ਗਿਆ ਕੋਈ ਨਹੀਂ ਜਾਊ।
ਅੜਤਾਲੀ ਹਜ਼ਾਰ ਦੀ। ਵਾਕਈ ਥਣ ਵੀ ਮੱਝ ਵਾਲਾ ਕਾਲਾ ਲੱਗਾ, ਹਨਾ।
ਸਾਰੀ ਚੰਗੀ। ਹਾਂ,
ਪਿੱਛੋਂ ਐ ਨੂੰ ਕਰਦੇ ਮਾੜੀ ਕਰਾ ਦਈਏ ਤਸੱਲੀ।
ਚੱਡਾ ਵੇਖ ਕਿੱਡਾ ਖੁੱਲਾ
ਹਾਂ, ਹਜੇ ਤਾਂ ਭਾਊ ਇੰਨੀ ਹੋਰ ਬਣਨਾ ਨੇ।
ਬਾਨਾ।
ਵਾਕਿਆ ਅੜਤਾਲੀ ਹਜ਼ਾਰ ਦੀ ਵੱਛੀ ਚੰਗੀ ਹੈ ਤੇਰੀ, ਲੁੱਟ ਲੋ ਮੇਲਾ ਹੈ, ਚੰਗੀ ਆ ਵੈੜ।
ਹਾਂ, ਬਹੁਤ ਚੰਗੀ। ਹਾਂ,
ਲਓ ਵੀ ਸੱਜਣੋ, ਅੜਤਾਲੀ ਹਜ਼ਾਰ ਦੀ ਵੇਖਿਓ ਆ ਕੇ, ਪਸੰਦ ਆਊਗੀ, ਕਿਉਂਕਿ ਗਾਵਾਂ ਦਾ ਬਾਜ਼ਾਰ ਵੀ ਬਹੁਤ ਤੇਜ਼ ਆ। ਮੱਝ ਤਾਂ ਆਪਦੀ ਜਗ੍ਹਾ ਤੇ ਤੇਜ਼ ਹੋ ਗਈ ਆ ਫੇਰ।
ਇਹ ਆਪਾਂ ਭਾਅ ਨਾ ਲਈ ਕਰਕੇ ਭਾਅ ਨਾ ਮੁੱਲ ਮੁੱਲ ਬਾਹਰ ਲੋਕੀ ਸੱਠ ਸੱਠ ਕਰਦੇ ਗੰਗਾ।
ਹਾਂ, ਪੈਂਹਠ ਵੀ ਕਰ ਜਾਂਦੇ ਆ।
ਆਹ,
ਤੇ ਆਹ ਦੇਤੀ ਸਤੱਤਰ ਹਜ਼ਾਰ ਦੀ ਹਨਾ, ਤਿੰਨ ਘੱਟ ਅੱਸੀ ਦੀ ਮੈਂ
ਤਿੰਨ ਘੱਟ ਅੱਸੀ ਦੀ ਗੋਣੀ ਗਊ ਜਿਹੜਾ ਲੈ ਜਾਓ।
ਜਿਹੜਾ ਲੈ ਜੂ ਭਾਊ ਕਹਿੰਦਾ ਗੌਣੀ ਗਾਊ ਚੰਗੀ ਆ, ਤੈ ਮਾਰੀ ਬੈਠੀ, ਵੱਡੇ ਕੱਦ ਕਾਠ ਦੀ ਮੈਂ ਆ, ਚਾਰੂ ਚੰਗੀ, ਮਗਰ ਕੱਟਾ ਆ ਗਈ ਬੂਰੀ।
ਚਾਰੂ ਬੜੀ
ਫਿਰ ਚੈੱਕ ਕਰ ਲਓ ਇੱਕ ਵਾਰੀ, ਤੁਹਾਨੂੰ ਵਿਖਾ ਦਈਏ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਵੀਡੀਓ ਚੜਾ ਦਈਏ ਤੇ ਕਰਕੇ ਤਸੱਲੀਆਂ ਤੇ ਭਾਊ ਦਾ ਮਾਲ ਖਰੀਦਿਓ। ਵੇਖੋ, ਤੇ ਆਹ ਤਾਂ ਫਿਰ ਹੁਣ ਪਹਿਲਾਂ ਹੀ ਤੁਹਾਨੂੰ ਬੜੀਆਂ ਸਲੌਤਾਂ ਕੀਤੀਆਂ, ਪਿੱਛੇ ਹੋ ਕੇ ਵਿਖਾਉਣੀ ਪੈਂਦੀ ਆ, ਕੈਮਰੇ 'ਚ ਪੂਰੀ ਨਹੀਂ ਆਉਂਦੀ। ਤੇ ਹਾਥੀ 'ਚ ਭਾਊ ਕੱਲੀ ਜਾਊ ਹਨਾ, ਕੱਲੀ ਜਾਊ।
ਕੱਲੀ ਕੱਲੀ ਦੋ ਨਹੀਂ। ਆਹ,
ਘਰ ਦੇ ਪਿੱਛੋਂ ਐ ਨੂੰ ਫੇਰ ਕਰਾ ਕਰਾ ਦਈਏ ਤਸੱਲੀਆਂ, ਕਿਤੇ ਕੋਈ ਕਸਰ ਰਹਿ ਨਾ ਜਾਵੇ ਆਪਣੇ ਭੈਣਾਂ ਭਰਾਵਾਂ ਦੀ। ਵੇਖੋ ਕਿਆ ਬਾਤ ਆ, ਜਿਉਂਦੀ ਰਵੇ ਯਾਰ, ਕਿਹੜੇ ਘਰੇ ਜਾਂਦੀ ਆ। ਸੱਜਣੋ ਪੈਸੇ ਤਾਂ ਲੱਗਣਗੇ, ਪਰ ਵਾਕਈ ਚੀਜ਼ ਇੱਕ ਤੋਹਫਾ ਵਿਖਾਤੀ ਤੁਹਾਨੂੰ ਵਲਟੋਹੇ ਨਗਰ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਬੁਲਾ ਦਈਏ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹਨਾ ਜਿਹੜੇ ਆਪਾਂ ਨੂੰ ਨਿਮਾਣਿਆਂ ਜਿਹਾਂ ਨੂੰ ਇੰਨਾ ਪਿਆਰ ਮਿਲਦਾ ਹਨਾ,
ਬਹੁਤਾ ਜ਼ਿਆਦਾ ਪਿਆਰ ਕਰਦੇ, ਵੱਡੇ ਵੱਡੇ ਬੰਦਿਆਂ ਦਾ ਫੋਨ ਆਉਂਦਾ ਪਰ।
ਵਾਕਿਆ ਸ਼ੁਕਰ ਆ ਦਾਤੇ ਦਾ, ਸ਼ੁਕਰ ਆ ਉਸ ਅਕਾਲ ਪੁਰਖ ਵਾਹਿਗੁਰੂ ਦਾ।